ਪੁਲਿਸ ਵੱਲੋਂ ਇੱਕ ਨਸ਼ਾ ਤਸਕਰੀ ਦੇ ਗਿਰੋਹ ਦਾ ਪਰਦਾਫਾਸ਼ ਕਰਦੇ ਹੋਏ ਕੁੱਲ 5 ਆਰੋਪੀ ਗ੍ਰਿਫਤਾਰ ਕੀਤੇ ਨੇ, ਜਿਨ੍ਹਾਂ ਕੋਲੋਂ 4 ਕਿਲੋ 20 ਗ੍ਰਾਮ ਹੈਰੋਇਨ ਬਰਾਮਦ ਕੀਤੀ ਹੈ। ਪੁਲਿਸ ਅਧਿਕਾਰੀਆਂ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਖੁਲਾਸਾ ਕੀਤਾ ਗਿਆ ਹੈ ਕਿ ਨੌਜਵਾਨਾਂ ਵੱਲੋਂ ਇਹ ਨਸ਼ਾ ਬਾਰਡਰ ਪਾਰ ਤੋਂ ਲਿਆਂਦਾ ਜਾਂਦਾ ਸੀ ਤੇ ਨੌਜਵਾਨਾਂ ਨੂੰ ਸਪਲਾਈ ਕੀਤਾ ਜਾਂਦਾ ਸੀ ਤੇ ਪੁੱਛਗਿੱਛ ਵਿੱਚ ਅਜੇ ਹੋਰ ਵੀ ਖੁਲਾਸੇ ਹੋਣ ਦੀ ਉਮੀਦ ਹੈ। ਲੇਕਿਨ ਐਸਐਸਪੀ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਫਿਰੋਜ਼ਪੁਰ ਤੋਂ ਲੈ ਕੇ ਚੰਡੀਗੜ੍ਹ ਤੇ ਅੰਮ੍ਰਿਤਸਰ ਤੋਂ ਲੈ ਕੇ ਚੰਡੀਗੜ੍ਹ ਤੱਕ ਨਸ਼ੇ ਦੀ ਇਹ ਸਪਲਾਈ ਚੇਨ ਚੱਲ ਰਹੀ ਸੀ ਤੇ ਇਸ ਦਾ ਪਰਦਾਫਾਸ਼ ਕਰਦੇ ਹੋਏ ਪੁਲਿਸ ਵੱਲੋਂ ਇਹ ਗ੍ਰਿਫਤਾਰੀਆਂ ਕੀਤੀਆਂ ਗਈਆਂ ਨੇ।
6 ਜਨਵਰੀ ਨੂੰ ਜੋ ਸੀਆਈਏ ਇੰਚਾਰਜ ਹੈ, ਇਹਨਾਂ ਨੂੰ ਇਨਫੋਰਮੇਸ਼ਨ ਮਿਲੀ ਸੀਗੀ ਕਿ ਕੁਝ ਜੋ ਸਪਲਾਇਰਸ ਹੈ ਵੱਡੀ ਮਾਤਰਾ ਦੇ ਵਿੱਚ ਸਾਡੇ ਏਰੀਆ ਦੇ ਵਿੱਚ ਵੀ ਸਪਲਾਈ ਕਰਦੇ ਤੇ ਅੱਗੇ ਮੋਹਾਲੀ, ਖਰੜ ਦੇ ਏਰੀਆ ਤੱਕ ਵੀ ਸਪਲਾਈ ਕਰਨ ਜਾਂਦੇ। ਇਨਫੋਰਮੇਸ਼ਨ ਕਾਫੀ ਪੁਖਤਾ ਸੀਗੀ ਤੇ ਇਹਨਾਂ ਨੇ ਨਾਕਾ ਲਾਇਆ ਹੇਡੋਂ ਚੌਕੀ ਦੇ ਨੇੜੇ ਤੇ ਉੱਥੇ ਫਿਰ ਇੱਕ ਗੱਡੀ ਵੈਨਿਊ ਜੋ ਬ੍ਰਾਂਡ ਦੀ ਗੱਡੀ ਹੈ ਬਲੈਕ ਕਲਰ ਦੀ, ਉਹਨੂੰ ਜਦੋਂ ਰੋਕ ਕੇ ਜੋ ਉਹਦੇ ਵਿੱਚ ਡਰਾਈਵਰ ਤੇ ਉਹਦੇ ਨਾਲ ਦਾ ਇੱਕ ਸਾਥੀ ਸੀਗਾ, ਉਹਨਾਂ ਦੀ ਪੁੱਛਗਿੱਛ ਜਦੋਂ ਕੀਤੀ ਸੀਗੀ ਤਾਂ ਉਹਨਾਂ ਨੇ ਆਪਣਾ ਨਾਮ ਜਸ਼ਨਪ੍ਰੀਤ ਸਿੰਘ, ਜੋ ਬਠਿੰਡਾ ਦਾ ਰਹਿਣ ਵਾਲਾ ਹੈਗਾ, ਉਹਦੇ ਨਾਲ ਇੱਕ ਅੰਗਰੇਜ਼ ਸਿੰਘ ਜੋ ਤਰਨਤਾਰਨ ਜ਼ਿਲ੍ਹੇ ਦਾ ਰਹਿਣ ਵਾਲਾ, ਉਹਨਾਂ ਨੇ ਆਪਣੀ ਪਹਿਚਾਣ ਦੱਸੀ। ਉਹਨਾਂ ਦੀ ਜਦੋਂ ਗੱਡੀ ਦੀ ਤਲਾਸ਼ੀ ਲਈ ਗਈ ਤੇ ਗੱਡੀ ਦੇ ਵਿੱਚ 4 ਪੈਕੇਟਸ ਨਿਕਲੇ ਜਿਹਦੇ ਵਿੱਚ 4 ਕਿਲੋ 20 ਗ੍ਰਾਮ ਹੈਰੋਇਨ ਸੀਗੀ ਤੇ ਕਮਰਸ਼ੀਅਲ ਕੁਆਂਟੀਟੀ ਤੇ ਵੱਡੀ ਇੱਕ ਡਰੱਗ ਦੀ ਖੇਪ ਸਾਡੇ ਸੀਆਈਏ ਟੀਮ ਨੇ ਉੱਥੋਂ ਰਿਕਵਰ ਕੀਤੀ ਤੇ ਅੱਗੇ ਇਹਨਾਂ ਦੀ ਅਰੈਸਟ ਪਾਈ ਗਈ ਤੇ ਇਹਨਾਂ ਦੀ ਪੁੱਛਗਿੱਛ ਦੇ ਵਿੱਚ ਫਿਰ ਅੱਗੇ ਹੋਰ ਇਹਦੇ ਵਿੱਚ ਜੋ ਏਰੀਆ ਦੇ ਜੋ ਸਪਲਾਇਰਸ ਉਹਨਾਂ ਦਾ ਪਤਾ ਲੱਗਿਆ, ਜਿਨ੍ਹਾਂ ਦੇ ਵਿੱਚ ਮੇਨ ਜੋ ਹੈਗਾ ਇੱਕ ਪ੍ਰਭਜੋਤ ਨਾਂ ਦਾ ਮੁੰਡਾ ਹੈਗਾ ਜੋ ਕੂਮ ਕਲਾਂ ਲੁਧਿਆਣਾ ਦਾ ਰਹਿਣ ਵਾਲਾ ਹੈਗਾ ਤੇ ਇਹਦੇ ਨਾਲ ਇੱਕ ਹਰਸ਼ਦੀਪ ਨਾਂ ਦਾ ਮੁੰਡਾ ਹੈਗਾ ਜਿਹੜਾ ਕਿ ਸਮਰਾਲੇ ਦਾ ਹੀ ਰਹਿਣ ਵਾਲਾ ਹੈ। ਇਹਦੇ ਨਾਲ ਇੱਕ ਗੁਰਤੇਜ ਉਰਫ ਗੁਰੀ ਆਪ ਇਸ ਨੂੰ ਵੀ ਅੱਗੇ ਇਹਨਾਂ ਦੀ ਪੁੱਛਗਿੱਛ ਦੇ ਵਿੱਚ ਅੱਗੇ ਫੈਕਟਰ ਇਨ ਹੋਏ ਤੇ ਇਹਨਾਂ ਨੂੰ ਵੀ ਫਿਰ ਅਰੈਸਟ ਕਰਕੇ ਅੱਗੇ ਇਹਨਾਂ ਤੋਂ ਵੀ ਫਿਰ ਅੱਗੇ ਪੁੱਛਗਿੱਛ ਜਾਰੀ ਹੈ। ਇੱਕ ਵੱਡੀ ਕਮਰਸ਼ੀਅਲ ਕੁਆਂਟੀਟੀ ਹੈਰੋਇਨ ਦੀ ਰਿਕਵਰ ਇਸ ਕੇਸ ਦੇ ਵਿੱਚ ਹੋਈ ਆ। ਮੋਸਟਲੀ ਫਿਰੋਜ਼ਪੁਰ ਤੋਂ ਲੈ ਕੇ ਚੰਡੀਗੜ੍ਹ ਜਾਂ ਅੰਮ੍ਰਿਤਸਰ ਤੋਂ ਚੰਡੀਗੜ੍ਹ ਜੋ ਸਪਲਾਈ ਚੇਨ ਹੈਗੀ ਵਿੱਚ ਖੰਨਾ ਨੂੰ ਵੀ ਕਵਰ ਕਰਦੇ ਹੋਏ ਵੱਖਰੇ ਵੱਖਰੇ ਜ਼ਿਲ੍ਹਿਆਂ ਦੇ ਵਿੱਚ ਇੱਕ ਡਰੱਗ ਨੂੰ ਸਪਲਾਈ ਕਰਦੇ ਹੋਏ ਤੇ ਸਾਰੇ ਕੇ ਸਾਰੇ ਕੇਸਿਸ ਦੇ ਵਿੱਚ ਕਾਫੀ ਇੱਕ ਆਰਗੇਨਾਈਜ਼ਡ ਜੋ ਨੈਟਵਰਕ ਹੈਗਾ ਉਹਨੂੰ ਅਨਅਰਥ ਕੀਤਾ ਹੈ।
Jagbani ਟੀਵੀ ਲਈ ਵਿਪਨ ਭਾਰਦਵਾਜ ਦੀ ਰਿਪੋਰਟ।